ਹਾਂਜੀ ਸਰ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਸਤੂਰੀ ਲਾਲ, D S P operation and security Batala, ਸਮੂਹ ਬਟਾਲਾ ਨਿਵਾਸੀਆਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਮਨਾਉਣ 'ਤੇ, ਜੋ ਤੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਮਨਾਇਆ ਜਾ ਰਿਹਾ ਬਟਾਲਾ ਸ਼ਹਿਰ ਦੇ ਵਿੱਚ, ਉਹਦੀਆਂ ਪੂਰਾ ਬਟਾਲਾ ਪੁਲਿਸ ਵੱਲੋਂ ਮਾਨਯੋਗ ਸਾਡੇ ਐਸ ਐਸ ਪੀ ਮਾਨਯੋਗ ਸ਼੍ਰੀ ਸੁਹੇਲ ਕਾਸਮ ਮੀਰ ਜੀ ਆਈ ਪੀ ਐਸ ਅਤੇ ਪੂਰੀ ਬਟਾਲਾ ਪੁਲਿਸ ਵੱਲੋਂ ਨਗਰ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਦੇ ਵਿੱਚ ਜਿਹੜੇ ਵਸ ਰਹੇ ਨੇ, ਜਿਨ੍ਹਾਂ ਨੂੰ ਇਸ ਦਿਨ ਦਾ ਚਾਅ ਹੁੰਦਾ ਕਿ ਬਾਬਾ ਜੀ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਬਟਾਲਾ ਸ਼ਹਿਰ ਦੇ ਵਿੱਚ, ਆਪਾਂ ਲੱਖ ਲੱਖ ਵਧਾਈ ਦਿੰਦੇ ਹਾਂ। ਅਤੇ ਆਪਾਂ ਆਮ ਜਨਤਾ, ਆਮ ਸੰਗਤ ਨੂੰ ਆਪਾਂ ਇਹ ਅਪੀਲ ਕਰਦੇ ਹਾਂ ਕਿ ਸਾਨੂੰ ਇਹ ਜਿਹੜਾ ਸਿ ਇਹਦੀ ਆਪਣਾ ਬਾਬਾ ਜੀ ਦੇ ਵਿਆਹ ਦੀ ਜਿਹੜੀ ਹੈ ਸਿਕਿਉਰਿਟੀ ਜਿਹੜੀ ਆਪਾਂ ਮੇਨਟੇਨ ਕਿਸ ਤਰ੍ਹਾਂ ਕਰਨੀ ਹੈ, ਇਹਦਾ ਹਰ ਤਰ੍ਹਾਂ ਸਾਨੂੰ ਕੋਪਰੇਸ਼ਨ ਮਿਲੇ। ਕਿਤੇ ਵੀ ਤੁਹਾਨੂੰ ਕੋਈ ਗਲਤ ਚੀਜ਼, ਗੈਰ ਸਮਾਜਿਕ ਹੁੱਲੜਬਾਜ਼ ਕੋਈ ਤੁਹਾਨੂੰ ਨਜ਼ਰ ਆਉਂਦੇ ਆ, ਉਹਦੀ ਤੁਰੰਤ ਸੂਚਨਾ ਜਿਹੜੀ ਆ ਉਹ ਆਪਣੇ ਡਿਪਾਰਟਮੈਂਟ ਨੂੰ ਜਲਦੀ ਤੋਂ ਜਲਦੀ ਬਜ਼ਰੀਆ ਆਪਣਾ ਤੁਸੀਂ ਆਪਣਾ ਟੈਲੀਫੋਨ 'ਤੇ ਦੱਸ ਸਕਦੇ ਹੋ ਅਤੇ ਆਪਣਾ WhatsApp 'ਤੇ ਕਰ ਸਕਦੇ ਹੋ। ਅਲੱਗ ਅਲੱਗ ਆਪਾਂ ਹਰ ਤਰ੍ਹਾਂ ਇਹਨੂੰ ਪੂਰੇ ਨੂੰ ਪੂਰੇ ਡਿਸਟ੍ਰਿਕਟ ਨੂੰ ਆਪਾਂ ਇੱਕ ਸਿਕਿਉਰਿਟੀ ਜ਼ੋਨ ਵਿੱਚ ਵੰਡਿਆ ਜਾਣਾ। ਸੋ ਆਪਾਂ ਸਾਡੀ ਇਹੀ ਅਪੀਲ ਆ ਆਮ ਜਨਤਾ ਨੂੰ ਕਿ ਸਾਨੂੰ ਸਹਿਯੋਗ ਦੇਣ, ਤਾਂ ਜੋ ਇਹ ਜਿਹੜਾ ਸਾਡਾ ਇਤਿਹਾਸਕ ਆਪਣਾ ਵਿਆਹ ਪੁਰਬ ਹੈ, ਇਹ ਆਪਾਂ ਅਮਨ ਅਮਾਨ ਨਾਲ, ਖੁਸ਼ੀਆਂ ਖੇੜਿਆਂ ਨਾਲ ਮਨਾ ਸਕੀਏ। ਅਤੇ ਬਾਕੀ ਸਾਡੀ ਜਿਹੜੇ ਹੁੱਲੜਬਾਜ਼ ਨੇ, ਉਹਨਾਂ ਨੂੰ ਸਾਡੀ ਇਹੋ ਚੇਤਾਵਨੀ ਹੈ ਕਿ ਗੁਰੂ ਮਹਾਰਾਜ ਦੀ ਜੋ ਮਰਿਆਦਾ ਆ ਸੱਚੇ ਪਾਤਸ਼ਾਹ ਦੀ, ਉਹ ਮਰਿਆਦਾ 'ਚ ਰਹਿ ਕੇ ਆਪਾਂ ਇਹ ਇਹ ਕੰਮ ਕਰਨੇ ਆ ਅਤੇ ਹੁੱਲੜਬਾਜ਼ੀ ਇਹ ਚੱਲਣ ਨਹੀਂ ਦੇਣੀ ਆਪਾਂ ਕੋਈ ਵੀ। ਜੋ ਵੀ ਆਪਣਾ ਵਿਆਹ ਪੁਰਬ ਮਨਾਇਆ ਜਾਣਾ, ਬੜਾ ਜਿਹੜਾ ਪਵਿੱਤਰ ਦਿਹਾੜਾ ਆ, ਸੋ ਇਹਨੂੰ ਆਪਾਂ ਰਲ ਮਿਲ ਕੇ ਖੁਸ਼ੀ ਖੇੜਿਆਂ ਮਨਾਈਏ ਅਤੇ ਆਪਾਂ ਇੱਕ ਦੂਜੇ ਸਹਿਯੋਗ ਨਾਲ ਇਹਨੂੰ ਨੇਪਰੇ ਚਾੜ੍ਹੀਏ। ਸੋ ਮੈਂ ਦੁਬਾਰਾ ਤੋਂ ਪੂਰੇ ਬਟਾਲਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅਤੇ ਦੇਸ਼ ਵਿਦੇਸ਼ ਵਿੱਚ ਜਿਹੜੇ ਵਸ ਰਹੇ ਨੇ ਆਪਣੇ ਇਲਾਕੇ ਦੇ ਲੋਕ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ। ਧੰਨਵਾਦ।